ਪ੍ਰੇਮੀ ਇੰਸਪੈਕਟਰ ਨਾਲ ਰੰਗੇ ਹੱਥੀ ਫੜੀ ਗਈ ਮਹਿਲਾ ਇੰਸਪੈਕਟਰ। ਪਤਨੀ ਨੇ ਮੌਕੇ ਤੇ ਭਰਾਵਾਂ ਨਾਲ ਪਹੁੰਚ ਕੇ ਪਾ ਦਿੱਤਾ ਖਿਲਾਰਾ। ਦੋਵਾਂ ਦੀ ਕੀਤੀ ਰੱਜ ਕੇ ਛਿੱਤਰ ਪਰੇਡ। ਮਹਿਲਾ ਇੰਸਪੈਕਟਰ ਘਟਨਾ ਤੋਂ ਬਾਅਦ ਹੋਈ ਸਸਪੈਂਡ। ਪੁਲਿਸ ਕੁਆਰਟਰ ਦੇ ਵਿੱਚ ਪ੍ਰੇਮੀ ਇੰਸਪੈਕਟਰ ਦੇ ਨਾਲ ਰੰਗੇ ਹੱਥੀ ਮਹਿਲਾ ਇੰਸਪੈਕਟਰ ਫੜੀ ਜਾਂਦੀ ਹੈ ਤਾਂ ਪ੍ਰੇਮੀ ਇੰਸਪੈਕਟਰ ਦੀ ਪਤਨੀ ਮੌਕੇ ਤੇ ਆਪਣੇ ਭਰਾਵਾਂ ਨੂੰ ਨਾਲ ਲੈ ਕੇ ਪਹੁੰਚ ਜਾਂਦੀ ਹੈ, ਜਿਨ੍ਹਾਂ ਦੇ ਵੱਲੋਂ ਹੜਕੰਪ ਮਚਾਇਆ ਗਿਆ ਹੈ ਪੁਲਿਸ ਥਾਣੇ ਦੇ ਵਿੱਚ। ਤਾਂ ਤੁਸੀਂ ਇਹ ਤਸਵੀਰਾਂ ਵੀ ਦੇਖ ਸਕਦੇ ਹੋ, ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿ ਇਹ ਇਲਜ਼ਾਮ ਲੱਗੇ ਨੇ ਕਿ ਇਸ ਔਰਤ ਦਾ ਪਤੀ ਜੋ ਕਿ ਕਿਸੇ ਗੈਰ ਔਰਤ ਦੇ ਨਾਲ ਪੁਲਿਸ ਕੁਆਰਟਰ ਦੇ ਵਿੱਚ ਸੀ, ਜਿਨ੍ਹਾਂ ਨੂੰ ਰੰਗੇ ਹੱਥੀ ਫੜਿਆ ਗਿਆ। ਤਾਂ ਦੋਨੋਂ ਹੀ ਇਹ ਇੰਸਪੈਕਟਰ ਨੇ, ਤਾਂ ਪ੍ਰੇਮੀ ਇੰਸਪੈਕਟਰ ਦੇ ਨਾਲ ਫੜੇ ਜਾਣ ਦੇ ਮਹਿਲਾ ਇੰਸਪੈਕਟਰ ਤੇ ਜਿਹੜੇ ਕਿ ਦੋਸ਼ ਲੱਗਦੇ ਨੇ ਦੋਨਾਂ ਤੇ। ਤਾਂ ਮੌਕੇ ਤੇ ਪਤਨੀ ਹੈ ਜਿਹੜੀ ਕਿ ਉਹ ਆਪਣੇ ਭਰਾਵਾਂ ਨੂੰ ਲੈ ਕੇ ਪਹੁੰਚ ਜਾਂਦੀ ਹੈ, ਤਾਂ ਦੋਵਾਂ ਦੀ ਛਿੱਤਰ ਪਰੇਡ ਵੀ ਚੰਗੀ ਤਰ੍ਹਾਂ ਦੇ ਨਾਲ ਕੀਤੀ ਜਾਂਦੀ ਹੈ, ਰੱਜ ਕੇ ਜਲੂਸ ਕੱਢਿਆ ਜਾਂਦਾ ਹੈ। ਪੁਲਿਸ ਥਾਣੇ ਦੇ ਵਿੱਚ ਇਹ ਹੜਕੰਪ ਮਚ ਗਿਆ। ਦੱਸਦੇ ਕਿ ਮਹਿਲਾ ਇੰਸਪੈਕਟਰ ਆਗਰਾ ਦੇ ਪੁਲਿਸ ਥਾਣੇ ਦੇ ਵਿੱਚ ਤਾਇਨਾਤ ਹੈ ਤੇ ਇਸ ਘਟਨਾ ਤੋਂ ਬਾਅਦ ਮਹਿਲਾ ਇੰਸਪੈਕਟਰ ਨੂੰ ਸਸਪੈਂਡ ਕੀਤਾ ਗਿਆ, ਜਦਕਿ ਕੁੱਟਮਾਰ ਕਰਨ ਵਾਲਿਆਂ ਤੇ ਪਰਚਾ ਦਰਜ ਕੀਤਾ ਗਿਆ। ਤਾਂ ਤੁਸੀਂ ਇਹ ਵੀਡੀਓ ਦੇਖ ਸਕਦੇ ਹੋ ਜਿਹੜੀ ਕਿ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿ ਪਤਨੀ ਨੇ ਆਪਣੇ ਭਰਾਵਾਂ ਦੇ ਨਾਲ ਆਪਣੇ ਪਤੀ ਦੀ ਅਤੇ ਜਿਹੜੀ ਕਿ ਪਤੀ ਦੇ ਨਾਲ ਗੈਰ ਔਰਤ ਫੜੀ ਜਾਂਦੀ ਹੈ, ਉਹਨਾਂ ਦੋਨਾਂ ਦੀ ਰੱਜ ਕੇ ਛਿੱਤਰ ਪਰੇਡ ਕੀਤੀ ਗਈ।